Jagbani TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਵਰੁਣ ਭੱਟ। ਅੱਜ ਅਰਵਿੰਦ ਕੇਜਰੀਵਾਲ ਉਹਨਾਂ ਵੱਲੋਂ ED ਨੂੰ ਜੋ ਉਹਨਾਂ ਨੂੰ ਸੰਮਨ ਭੇਜਿਆ ਗਿਆ ਸੀ, ਉਸ ਨੂੰ ਜਵਾਬ ਦਿੱਤਾ ਹੈ ਤੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ MalwinderKang ਮੌਜੂਦ ਨੇ। ਕੰਗ ਸਾਹਿਬ, ਲਗਾਤਾਰ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਸੀਗੀਆਂ ਤਾਂ ED ਦੇ ਜਿਹੜੇ ਨੋਟਿਸ ਆ ਰਹੇ ਸੀ, ਅੱਜ ਉਹਦਾ ਜਵਾਬ ਆਖਿਰ ਅਰਵਿੰਦ ਕੇਜਰੀਵਾਲ ਉਹਨਾਂ ਨੇ ਦੇ ਦਿੱਤਾ ਹੈਗਾ ਕਿ ਉਹ ਸਾਫ਼ ਕਹਿੰਦੇ ਨਜ਼ਰ ਆ ਰਹੇ ਨੇ ਕਿ ਰਾਜਨੀਤੀ ਹੋ ਰਹੀ ਹੈ ਇਸ ਸਾਰੇ ਮਸਲੇ ਤੇ।
ਦੇਖੋ, ਗੱਲ ਇਹ ਆ ਵੀ ਜਦੋਂ 2 ਨਵੰਬਰ ਨੂੰ ਵੀ ਆਇਆ ਸੀ ਨਾ ਨੋਟਿਸ ਅਰਵਿੰਦ ਜੀ ਨੂੰ, ਸਾਡੇ ਨੈਸ਼ਨਲ ਸੁਪਰੀਮੋ, ਉਸ ਟਾਈਮ 2 ਨਵੰਬਰ ਨੂੰ ਨੋਟਿਸ ਇਸ਼ੂ ਹੁੰਦਾ ਹੈ ਤੇ 30 ਅਕਤੂਬਰ ਨੂੰ ਹੀ ਬੀਜੇਪੀ ਦੇ ਮੈਂਬਰ ਪਾਰਲੀਮੈਂਟ ਮਨੋਜ ਤਿਵਾਰੀ ਜਿਹੜੇ ਦਿੱਲੀ ਤੋਂ, ਉਹ ਜਿਹੜੇ ਆ ਟੀਵੀ ਚੈਨਲਾਂ ਤੇ ਕਹਿਣ ਲੱਗ ਜਾਂਦੇ ਆ ਵੀ ਅਸੀਂ ਇਹਨਾਂ ਨੂੰ ਅਰੈਸਟ ਕਰ ਰਹੇ ਹਾਂ ਜੀ ਅਸੀਂ। ਔਰ ਬੀਜੇਪੀ ਦੇ ਸਾਰਾ ਕੈਡਰ ਜਿਹੜਾ ਆ 30 ਅਕਤੂਬਰ ਨੂੰ ਰੌਲਾ ਪਾਉਣ ਲੱਗ ਜਾਂਦਾ ਤੇ ਨੋਟਿਸ ਇਸ਼ੂ ਹੁੰਦਾ 2 ਨਵੰਬਰ ਨੂੰ। ਯਾਨੀ ਕਿ ਇਹਨਾਂ ਨੂੰ ਪਹਿਲਾਂ ਕਿੱਥੋਂ ਪਤਾ ਲੱਗ ਗਿਆ? ਇੱਕ ਗੱਲ, ਜੇ ਇਹਨਾਂ ਨੂੰ ਪਹਿਲਾਂ ਪਤਾ, ਇਹਦਾ ਮਤਲਬ ED BJP ਦੇ ਕਹਿਣ ਤੇ ਕੰਮ ਕਰ ਰਹੀ ਹੈ, ਪੋਲੀਟੀਕਲੀ ਮੋਟੀਵੇਟਿਡ ਹੈ। ਸੋ ਉਦੋਂ ਵੀ ਅਰਵਿੰਦ ਜੀ ਨੇ ਇੱਕ ਸਵਾਲ ਕੀਤਾ ਸੀ ਵੀ ਤੁਸੀਂ ਪਹਿਲੀ ਗੱਲ ਤੇ ਇਹ ਦੱਸੋ ਵੀ ਨੋਟਿਸ 2 ਨੂੰ ਆ ਰਿਹਾ ਨਵੰਬਰ ਨੂੰ ਤੇ 30 ਅਕਤੂਬਰ ਨੂੰ ਹੀ ਰੌਲਾ ਪੈ ਗਿਆ, ਇਹਦਾ ਮਤਲਬ ਇਹਦੇ ਪਿੱਛੇ ਬੀਜੇਪੀ ਹੈ, ਕੀ ਇਹਦੇ ਮੋਟਿਵ ਕੀ ਹੈ? ਦੂਜੀ ਗੱਲ, ਤੁਸੀਂ ਮੈਨੂੰ ਬੁਲਾਇਆ ਆ ਤੇ ਐਜ ਏ ਚੀਫ ਮਿਨਿਸਟਰ ਬੁਲਾਇਆ, ਐਜ ਏ ਸਸਪੈਕਟ ਬੁਲਾਇਆ, ਐਜ ਏ ਐਵੀਡੈਂਸ ਬੁਲਾਇਆ, ਐਜ ਏ ਆਮ ਆਦਮੀ ਪਾਰਟੀ ਦੇ ਕਨਵੀਨਰ ਬੁਲਾਇਆ, ਕੀ ਕਪੈਸਿਟੀ ਤੇ ਕੀ ਮਕਸਦ, ਕੀ ਕਪੈਸਿਟੀ, ਕਿਸ ਆਧਾਰ ਤੇ ਬੁਲਾਇਆ? ਐਵੀਡੈਂਸ ਤੇ ਬੁਲਾਇਆ, ਤੁਸੀਂ ਮੁਲਜ਼ਮ ਦੇ ਤੌਰ ਤੇ ਬੁਲਾਇਆ। ਸੋ ਉਹਦਾ 2 ਨਵੰਬਰ ਵਾਲੀ ਚਿੱਠੀ ਦਾ ਕੋਈ ਇਹਨਾਂ ਨੇ ਜਵਾਬ ਹਜੇ ਤੱਕ ਦਿੱਤਾ ਨਹੀਂ। ਹੁਣ ਜਦੋਂ ਅਰਵਿੰਦ ਕੇਜਰੀਵਾਲ ਜੀ ਜਿਹੜਾ ਪਿਛਲੇ 25 ਸਾਲਾਂ ਤੋਂ ਹਰ ਸਾਲ ਜਿਹੜਾ ਦਸੰਬਰ ਦੇ ਮਹੀਨੇ 'ਚ ਜਾਂਦੇ ਆ ਵਿਪਾਸਨਾ ਵਾਸਤੇ, ਆਪਣੇ ਸਿਹਤ ਦੀ ਤੰਦਰੁਸਤੀ ਵਾਸਤੇ, ਔਰ ਇਹਨਾਂ ਦਾ ਸ਼ਡਿਊਲ ਆਲਰੇਡੀ ਬਣਿਆ ਹੋਇਆ ਔਰ ਮੀਡੀਆ 'ਚ ਸਰਕੂਲੇਟਡ ਸੀਗਾ ਪਿਛਲੇ ਕਈ ਦਿਨਾਂ ਤੋਂ ਵੀ ਉਹ ਜਾ ਰਹੇ ਆ 20 ਦਸੰਬਰ ਤੋਂ, ਔਰ 18 ਨੂੰ ਆ ਕੇ ਜਿਹੜਾ ਇਮੀਡੀਏਟਲੀ ਇੱਕ ਫੇਰ ਨੋਟਿਸ ਕੱਢ ਦਿੱਤਾ ਜਾਂਦਾ। ਔਰ ਪਿਛਲੇ ਨੋਟਿਸ ਦਾ ਕੋਈ ਜਵਾਬ, ਜਿਹੜਾ ਪਿਛਲੇ ਨੋਟਿਸ ਦੇ ਜਵਾਬ ਜਿਹੜੀ ਚਿੱਠੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਲਿਖੀ ਸੀ ਸਾਡੇ ਨੈਸ਼ਨਲ ਕਮਿਸ਼ਨ, ਉਹਦਾ ਕੋਈ ਜਵਾਬ ਇਹਨਾਂ ਨੇ ਅਜੇ ਤੱਕ ਨਹੀਂ ਦਿੱਤਾ, ਨਾ ਉਹਦੇ ਬਾਰੇ ਕੋਈ ਐਕਸਪਲੇਨੇਸ਼ਨ ਦਿੱਤਾ ED ਨੇ। ਹੁਣ ਫਿਰ ਸੋ ਇਹ ਸਾਰੀਆਂ ਚੀਜ਼ਾਂ ਤੋਂ ਇਹ ਪ੍ਰਤੀਤ ਹੁੰਦਾ ਹੈ ਇਹ ਪੋਲੀਟੀਕਲੀ ਮੋਟੀਵੇਟਡ ਹੈ। ਔਰ ਇਹੋ ਜਿਹੇ ਨੋਟਿਸ ਦੀ ਜਿਹੜੀ ਹਿਸਟਰੀ ਹੈ ਉਹ ਵੀ ਇਹੀ ਰਹੀ ਹੈ। ਸੁਪਰੀਮ ਕੋਰਟ ਨੇ ਕਈ ਵਾਰ ਇਹੋ ਜਿਹੇ ਨੋਟਿਸ ਤੇ ਫਟਕਾਰ ਲਾਈ ਹੈ ਭਾਰਤ ਸਰਕਾਰ ਦੀ ਇਨਫੋਰਸਮੈਂਟ ਡਾਇਰੈਕਟੋਰੇਟ ਦੀ। ਇਹ ਪੋਲੀਟੀਕਲੀ ਮੋਟੀਵੇਟਡ ਏਜੰਸੀਆਂ ਦਾ ਦੁਰਉਪਯੋਗ ਨਹੀਂ ਹੋਣਾ ਚਾਹੀਦਾ ਤੇ ਉਹ ਸ਼ਰੇਆਮ ਜਿਹੜਾ ਕਰ ਰਿਹਾ।
ਅਰਵਿੰਦ ਕੇਜਰੀਵਾਲ ਉਹਨਾਂ ਨੇ ਇਹ ਵੀ ਕਿਹਾ ਕਿ ਸੰਮਨ ਵਾਪਸ ਲਿਆ ਜਾਵੇ ਕਿਉਂਕਿ ਉਹਨਾਂ ਕੋਲੇ ਲੁਕਾਉਣ ਨੂੰ ਕੁਝ ਨਹੀਂ ਹੈਗਾ, ਜਦਕਿ ਵਿਰੋਧੀ ਆਗੂ ਇਹ ਕਹਿੰਦੇ ਨਜ਼ਰ ਆ ਰਹੇ ਨੇ ਜੇਕਰ ਲੁਕਾਉਣ ਨੂੰ ਕੁਝ ਨਹੀਂ ਹੈਗਾ ਤਾਂ ਤੁਸੀਂ ਪੁੱਛਗਿੱਛ ਲਈ ਬੁਲਾ ਰਹੇ ਨੇ, ਪੇਸ਼ ਹੋ ਜਾਓ।
ਨਹੀਂ, ਉਹ ਤਾਂ ਸਾਰਿਆਂ ਨੂੰ ਪਤਾ ਹੈ ਕਿ ਅਰਵਿੰਦ ਕੇਜਰੀਵਾਲ ਜੀ ਦੀ ਜਿਹੜਾ ਪੂਰੀ ਪੋਲਿਟਿਕਸ ਹੈ, ਜੋ ਜ਼ਿੰਦਗੀ ਹੈ, ਉਹ ਖੁੱਲ੍ਹੀ ਕਿਤਾਬ ਹੈ। ਔਰ ਅਫਸਰਾਂ, ਇੱਕ ਵੱਡੇ ਅਫਸਰ ਸੀ, ਲੱਤ ਮਾਰ ਕੇ ਨੌਕਰੀ ਨੂੰ ਆਏ ਆ ਲੋਕਾਂ ਦੀ ਸੇਵਾ 'ਚ, ਗੱਲ ਇਹ ਆ, ਜਵਾਬ ਦੇਣ 'ਚ ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਤੇ ਸਵਾਲ ਇਸ ਗੱਲ ਤੇ ਖੜੇ ਕਰ ਰਹੇ ਹਾਂ ਵੀ ਬੀਜੇਪੀ ਦੇ ਲੀਡਰ 2 ਦਿਨ ਪਹਿਲਾਂ ਰੌਲਾ ਪਾ ਦਿੰਦੇ, ਤਿੰਨ ਦਿਨ ਪਹਿਲਾਂ, ਤੇ ਨੋਟਿਸ 3 ਦਿਨ ਬਾਅਦ ਨਿਕਲਦਾ। ਇਹਦਾ ਮਤਲਬ ਇਹਦੇ ਪਿੱਛੇ ਮਨਸ਼ਾ ਕੀ ਹੈ? ਫਿਰ ਤੁਸੀਂ ਉਹਦਾ ਆਧਾਰ, ਉਹਦਾ ਪਰਪਸ ਨਹੀਂ ਦੱਸ ਰਹੇ। ਅਸੀਂ ਲਿਖਤੀ ਰਿਟਨ ਚ ਆਨਰੇਬਲ ਚੀਫ ਮਿਨਿਸਟਰ ਦਿੱਲੀ ਜੀ ਨੇ, ਆਪਣਾ ਅਰਵਿੰਦ ਜੀ ਨੇ ਪੁੱਛਿਆ ਵੀ ਤੁਸੀਂ ਇਹ ਜਵਾਬ ਇਹਦਾ ਦੱਸੋ, ਐਕਸਪਲੇਨੇਸ਼ਨ ਕੀ, ਕਿਸ ਕਪੈਸਿਟੀ ਤੇ ਬੁਲਾਇਆ ਜਾ ਰਿਹਾ, ਕੀ ਪਰਪਸ ਹੈ, ਉਹਦਾ ਵੀ ਕੋਈ ਜਵਾਬ ਨਹੀਂ। ਤੇ ਔਰ ਹੁਣ ਫੇਰ ਇੱਕ ਸਨਸਨੀ ਬਣਾਉਣ ਲਈ, ਖਬਰਾਂ ਬਣਾਉਣ ਲਈ, ਜਦੋਂ ਪਤਾ ਹੈ ਵੀ ਉਹ 20 ਨੂੰ ਜਾ ਰਹੇ ਆਲਰੇਡੀ, ਆਪਣੇ ਟੂਰ ਬਣਿਆ ਹੋਇਆ, ਤੇ ਤੁਸੀਂ 18 ਨੂੰ ਨੋਟਿਸ, ਉਹ ਇਹ ਤੇ ਪਿੱਛੇ ਮਨਸ਼ਾ ਜਿਹੜੀ ਆ ਉਹ ਪੂਰੀ ਰਾਜਨੀਤਿਕ ਲੱਗਦੀ ਹੈ ਭਾਜਪਾ ਦੀ।
ਤੁਹਾਨੂੰ ਲੱਗਦਾ ਵੀ ਜਿਹੜਾ ਇਹ ਇੰਡੀਆ ਅਲਾਇੰਸ ਬਣਿਆ, ਉਸ ਤੋਂ ਬਾਅਦ ਇਹ ਸਾਰੀਆਂ ਚੀਜ਼ਾਂ ਹੋਣ ਲੱਗੀਆਂ?
ਨਹੀਂ, ਆਮ ਆਦਮੀ ਪਾਰਟੀ ਦੇ ਤੇ ਇੰਡੀਆ ਅਲਾਇੰਸ ਬਣਨ ਤੋਂ ਪਹਿਲਾਂ ਹੀ ਮਗਰ ਪਏ ਹੋਏ ਆ ਸੈਂਟਰ ਵਾਲੇ। ਉਹ ਤਾਂ ਲਗਾਤਾਰ ਸਾਡੇ ਲੀਡਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ।
ਮਤਲਬ ਉਸ ਤੋਂ ਬਾਅਦ ਜ਼ਿਆਦਾ ਤੇਜ਼ ਹੋਈ।
ਉਹ ਤੇ ਆਲਰੇਡੀ ਸਾਡੇ ਸੋ ਆਮ ਇੰਡੀਆ ਅਲਾਇੰਸ ਬਣਾਉਣ ਦਾ ਮਕਸਦ ਵੀ ਇਹੀ ਆ ਕਿ ਦੇਸ਼ ਜਿਹੜਾ ਆ ਉਹ ਤਾਨਾਸ਼ਾਹੀ ਵੱਲ ਵੱਧ ਰਿਹਾ ਆ। ਜਿਸ ਤਰੀਕੇ ਨਾਲ ਤੁਸੀਂ ਦੇਖੋ ਰੀਸੈਂਟਲੀ ਪਾਰਲੀਮੈਂਟ 'ਚ ਸਾਰੇ ਵਿਰੋਧੀ ਧਿਰ ਦੇ ਮੈਂਬਰ ਪਾਰਲੀਮੈਂਟਸ ਬਾਹਰ ਕੱਢ ਦੇਣੇ ਤੇ ਮੋਦੀ ਸਾਹਿਬ ਇਕੱਲੇ ਇਸ ਪਾਰਲੀਮੈਂਟ ਚਲਾ ਰਹੇ, ਤੇ ਇਹਦਾ ਮਤਲਬ ਤੁਸੀਂ ਪਾਰਲੀਮੈਂਟਰੀ ਡੈਮੋਕ੍ਰੇਸੀ 'ਚ ਤੁਹਾਡਾ ਭਰੋਸਾ ਹੀ ਨਹੀਂ ਆ। ਇਹੀ ਅਸੀਂ ਕਹਿੰਦੇ ਆ ਵੀ 24 'ਚ ਅਗਰ ਭਾਜਪਾ ਦੁਬਾਰਾ ਆ ਗਈ ਤੇ ਫਿਰ ਇਸ ਇਲੈਕਸ਼ਨ ਜਾਂ ਚੋਣਾਂ ਇਸ ਮੁਲਕ 'ਚ ਨਹੀਂ ਹੋਣੀਆਂ। ਫਿਰ ਵਨ ਪਾਰਟੀ ਰੂਲ ਜਿਹੜਾ ਚਾਈਨਾ ਔਰ ਰਸ਼ੀਆ 'ਚ ਹੈ, ਉਹ ਇੰਪਲੀਮੈਂਟ ਕਰਨਾ ਚਾਹੁੰਦੀ ਹੈ ਭਾਜਪਾ, ਔਰ ਉਹਨਾਂ ਨੇ ਇੱਕ ਨਮੂਨਾ ਜਿਹੜਾ ਹੈ ਪਾਰਲੀਮੈਂਟ 'ਚ ਦਿਖਾ ਦਿੱਤਾ।
ਪਰ ਜਿਹੜਾ ਇੰਡੀਆ ਅਲਾਇੰਸ ਦਾ ਅਸਰ ਹੈ, ਉਹ ਪੰਜਾਬ 'ਚ ਬਹੁਤ ਦੇਖਣ ਨੂੰ ਮਿਲ ਰਿਹਾ ਹੈਗਾ। ਪੰਜਾਬ ਦੇ ਵਿੱਚ ਜੇਕਰ ਕਾਂਗਰਸ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦਾ ਜਿਹੜਾ ਇਹ ਦਾਅ ਹੈ, ਕਿਤੇ ਨਾ ਕਿਤੇ ਉਹਨਾਂ ਦੇ ਭਾਰੀ ਪੈਂਦਾ ਦਿਖਾਈ ਦੇ ਰਿਹਾ। ਦੋ ਫਾੜ ਹੋ ਚੁੱਕੇ ਨੇ, ਬਾਜਵਾ ਤੇ ਨਵਜੋਤ ਸਿੰਘ ਸਿੱਧੂ, ਆਪਸ ਦੇ ਵਿੱਚ ਇਹਨਾਂ ਦੀ ਖੜਕ ਗਈ ਹੈਗੀ, ਇੱਕ ਦੂਜੇ ਤੇ ਇਲਜ਼ਾਮਬਾਜ਼ੀਆਂ ਲੱਗ ਰਹੀਆਂ ਨੇ। ਕਿਵੇਂ ਦੇਖਦੇ ਹੋ ਫਿਰ? ਇੱਕ ਆਗੂ ਗੱਲ ਕਰਦਾ ਕਿ ਅਲਾਇੰਸ ਹੋਣਾ ਚਾਹੀਦਾ, ਕਿ ਹਾਈ ਕਮਾਂਡ ਦੀ ਲੀਡਰਸ਼ਿਪ ਨਾਲ ਮਿਲ ਕੇ ਚੱਲੋ, ਤੇ ਦੂਜਾ ਇੱਕ ਆਗੂ, ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਕਹਿੰਦੇ ਨੇ ਕਿ ਅਲਾਇੰਸ ਨਹੀਂ ਹੋਣਾ ਚਾਹੀਦਾ।
ਚਲੋ ਉਹ ਤੇ ਉਹਨਾਂ ਦੀ ਆਪਣੀ ਪਾਰਟੀ ਦਾ ਅੰਦਰੂਨੀ ਮਾਮਲਾ ਹੈ, ਉਹਦੇ ਤੇ ਮੈਂ ਕੀ ਕਹਿ ਸਕਦਾ।
ਪਰ ਕਿਵੇਂ ਦੇਖਦੇ ਹੋ ਇਸ ਚੀਜ਼ ਦਾ ਕਿਤੇ ਨਾ ਕਿਤੇ ਫਾਇਦਾ ਜਿਹੜਾ ਹੈਗਾ ਪੰਜਾਬ 'ਚ ਆਮ ਆਦਮੀ ਪਾਰਟੀ ਨੂੰ ਮਿਲਦਾ ਦਿਖਾਈ ਦੇ ਰਿਹਾ?
ਇਹ ਆਮ ਆਦਮੀ ਪਾਰਟੀ ਨੂੰ ਤਾਂ ਫਾਇਦਾ ਨੁਕਸਾਨ ਦੀ ਗੱਲ ਨਹੀਂ। ਆਮ ਆਦਮੀ ਪਾਰਟੀ, ਮਾਨ ਸਾਹਿਬ ਦੀ ਸਰਕਾਰ ਬਹੁਤ ਬਿਹਤਰੀ ਨਾਲ ਕੰਮ ਕਰ ਰਹੀ ਹੈ। ਲਗਾਤਾਰ ਅਸੀਂ ਪਿਛਲੇ 1.5 ਪੌਣੇ 2 ਸਾਲ 'ਚ ਮਾਨ ਸਰਕਾਰ ਨੇ ਹਰੇਕ ਵਰਗ ਲਈ, ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦੇਣ ਤੋਂ ਲੈ ਕੇ ਕਿਸਾਨੀ ਤੱਕ, ਬਿਜਲੀ ਫ੍ਰੀ ਤੱਕ, ਹਰੇਕ ਤਰੀਕੇ ਨਾਲ, ਚਾਹੇ ਸਾਡਾ ਭਾਈਚਾਰਾ, ਇੰਡਸਟਰੀ ਭਾਈਚਾਰਾ ਹੈ, ਦੁਕਾਨਦਾਰ, ਹਰੇਕ ਵਰਗ ਨੂੰ ਬਿਹਤਰ ਕਰ ਰਹੀ ਹੈ ਸਰਕਾਰ। ਹਰਮਨ ਪਿਆਰੇ ਮੁੱਖ ਮੰਤਰੀ ਹੈ, ਸਾਡੀ ਪਾਪੂਲਰਿਟੀ ਆਲਰੇਡੀ ਵਧੀ ਹੋਈ ਹੈ। ਸਾਨੂੰ ਤੇ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਆਲਰੇਡੀ ਪੰਜਾਬ 'ਚ ਹੈ ਨਹੀਂ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸਨ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ MalwinderKang। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਪੰਜਾਬ ਦੇ ਵਿੱਚ ਜੋ ਇੰਡੀਆ ਅਲਾਇੰਸ ਨੂੰ ਲੈ ਕੇ ਕਾਂਗਰਸ ਦੇ ਆਗੂ ਗੱਲ ਕਰ ਰਹੇ ਨੇ, ਉਸ ਦਾ ਕੋਈ ਵੀ ਇੰਪੈਕਟ ਇਹਨਾਂ ਦੇ ਉੱਪਰ ਨਹੀਂ ਹੈ, ਕਾਂਗਰਸ ਦਾ ਆਪਣਾ ਅੰਦਰੂਨੀ ਮੈਟਰ ਹੈ। ਤੇ ਜਦ ਕਿ ਅਰਵਿੰਦ ਕੇਜਰੀਵਾਲ ਹੋਣਾ ਨੂੰ ਜੋ ਲਗਾਤਾਰ ਨੋਟਿਸ ਮਿਲ ਰਹੇ ਨੇ, ਸਾਫ਼ ਤੌਰ ਤੇ ਆਮ ਆਦਮੀ ਪਾਰਟੀ ਇਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਇਹ ਸਿਰਫ ਔਰ ਸਿਰਫ ਸਿਆਸਤ ਤੋਂ ਪ੍ਰੇਰਿਤ ਹੈ। ਤਾਂ ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸਤ ਕਿਸ ਵੱਲ ਨੂੰ ਜਾਂਦੀ ਹੈ।
ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਹਰਜਿੰਦਰ ਸਿੰਘ ਨਾਲ jagbani ਲਈ ਵਰੁਣ ਭੱਟ।